ਕਿ ਡਿਪਾਰਟਮੈਂਟ ਆਫ ਵਾਟਰ ਰਿਸੋਰਸ ਜਿਹੜਾ ਹੈਗਾ ਗਵਰਨਮੈਂਟ ਆਫ ਪੰਜਾਬ ਵੱਲੋਂ ਜਿਹੜਾ ਹੈਗਾ ਅੱਜ ਇੱਥੇ ਕਾਰਵਾਈ ਜਿਹੜੀ ਹੈਗੀ ਕੀਤੀ ਜਾਦੀ ਹੈਗੀ ਜਿਹਦੇ ਚ ਡਿਗਮੋਲਿਸ਼ਨ ਦੀ ਪ੍ਰੋਸੀਜਰ ਹੈਗਾ ਉਹ ਮਨ ਵਿੱਚ ਲਿਆ ਜਾਦਾ ਹੈਗਾ ਜਿਹਦੇ ਚ ਜਿਹੜਾ ਹੈਗਾ ਪੁਲਿਸ ਦੀ ਜਿਹੜੀ ਪ੍ਰੈਜੈਂਸ ਹੈਗੀ ਲਾ ਨਾਡਰ ਸਟੇਟਿਨ ਨੂੰ ਪ੍ਰਕਾਅਰ ਕਰਨ ਵਾਸਤੇ ਹੈਗੀ ਜਦੋਂ ਅਸੀਂ ਇੰਨਾ ਦੀ ਜਿਹੜੀ ਡਿਟੇਲ ਦੇ ਨਿਕਲਾਈ ਹੈ ਤਾਂ ਇਹਦੇ ਚ ਜਿਹੜਾ ਹੈਗਾ ਜਿਹੜਾ ਇਹਦਾ ਘਰ ਹੈਗਾ ਇਹਦਾ ਨਾਮ ਗੋਰੂ ਹੈਗਾ ਇਹਦੇ ਚ ਪੰਜ ਫਈਆ ਜਿਹੜੀ ਐਨਡੀਪੀਐਸ ਦਾ ਦਰਜ ਹੈਗੀ ਇਹਦੇ ਬਦਰ ਤੇ ਵੀ ਚਾਰ ਫਈਆ ਜਿਹੜੀ ਦਰਜ ਹੈ। ਤੇ ਇੱਥੇ ਜਿਹੜੇ ਕੰਸਰਨਡ ਮਹਿਕਮੇ ਜਿਹੜੇ ਹੈਗੇ ਡਿਪਾਰਟਮੈਂਟ ਆਫ ਵਾਟਰ ਰਿਸੋਰਸ ਜਿਹੜੇ ਆਫਸਰਸ ਅਗੇ ਮੈਜਿਸਟ੍ਰੇਟਸ ਅਗੇ ਇਹਦੇ علاوہ ਜਿਹੜਾ ਕਾਨੂੰਨ ਡਿਸਟਿਟਿਊਟ ਬਣਾਏ ਰੱਖਣ ਵਾਸਤੇ ਪੁਲਿਸ ਵੀ ਮੌਜੂਦ ਹੈਗੀ। ਕਿ ਨੇ ਤੇ ਕਿ ਇਹਦੇ ਤੇ ਐਨਡੀਪੀਐਸ ਤੇ ਜਿਹੜੇ ਮਾਮਲੇ ਦਲਛ ਸਰ ਲਗਾਤਾਰ ਦੇਖੋ ਜੀ ਇਹਦੇ ਤੇ ਬੜਾ ਸਟਿਕ ਹੈ ਗਈ ਕੰਸਰਟ ਮਹਿਕਮੇ ਵੱਲੋਂ ਜਿਹੜਾ ਸਾਨੂੰ ਜਦੋਂ ਵੀ ਇਸ ਸੰਬੰਧ ਦੇ ਵਿੱਚ ਜਿਹੜੀ ਇਨਫੋਰਮੇਸ਼ਨ ਆਏਗੀ ਪੁਲਿਸ ਵੱਲੋਂ ਲਗਾਤਾਰ ਇਸ ਸੰਬੰਧ ਦੇ ਵਿੱਚ ਜਿਹੜਾ ਹੈਗਾ ਸਪੋਰਟ ਪ੍ਰੋਵਾਈਡ ਕੀਤਾ ਰਿਹਾ ਕਿੰਨੇ ਕਰ ਰਿਹਾ ਦੇਖੋ ਹੁਣ ਤੱਕ ਕਿੰਨੀਆਂ ਕਾਰਵਾਈਆਂ ਕੀਤੀਆਂ ਤੇ ਹੁਣ ਤੱਕ ਅਸੀਂ ਜਿਹੜੇ 7 7 ਕਾਰਵਾਈਆਂ ਹੈ ਗਈ ਜਿਹੜਾ ਕੰਸਰਟ ਮਹਿਕਮੇ ਵੱਲੋਂ ਆਇਆ ਉਹ ਕੀਤੀ ਗਈ ਹੈਗੀ ਜਿਹੜੇ ਚ ਪੁਲਿਸ ਵਾਲਾ ਜਿਹੜਾ ਹੈਗਾ ਲੌਨ ਆਰਡਰ ਦੇ ਡਿਸਟ੍ਰੀਬਿਊਟਰ ਮੈਂ ਟੇਕਰ ਲਈ ਫੋਰਸ ਹੈ ਤੇ ਪ੍ਰੋਵਾਈਡ ਕੀਤੀ ਗਈ ਤੁਹਾਨੂੰ ਪਤਾ ਹੈ ਕਿ ਇਹਦੇ ਚ ਜਿਹੜਾ ਹੈਗਾ ਪੁਲਿਸ ਸਟੇਟ ਦੁਆਰਾ ਜਿਹੜਾ ਇਹਨੇ ਤੁਹਾਨੂੰ ਵੀ ਇਸ ਸਬੰਧ ਵਿੱਚ ਹੈਗਾ ਕਿਉਂਕਿ ਇਸ ਪਿੰਡ ਦੇ ਵਿੱਚ ਕਾਫੀ ਸਾਰੇ ਲੋਕੀ ਜਿਹੜੇ ਹੈਗੇ ਡਰਕਸ ਦੇ ਵਿੱਚ ਅਨਵਲ ਹੈਗੇ ਇਸ ਕਰਕੇ ਜਿਹੜਾ ਹੈਗਾ ਇੱਥੇ ਜਿਹੜਾ ਹੈਗਾ ਪੌਪ ਅਪ ਜਿਹੜਾ ਪੁਲਿਸ ਦਾ ਜਾਂਦਾ ਹੈ ਅਨਸ਼ੁਕੀ ਤਾਂ ਸਰ ਕੋ ਉਹ ਤਾਂ ਕੰਸਰਨ ਮੈਂਕ ਮੈਂ ਤੋਂ ਤੁਸੀਂ ਜਿਹੜਾ ਹੈਗਾ ਉਹ ਉਹਦਾ ਜਵਾਬ ਹੈ